ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਠੱਠਾ ਕਿਸ਼ਨ ਸਿੰਘ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਵੀਰ ਲਾਡੀ ਹੁਣਾਂ ਦੇ ਕੋਲ ਆਏ ਹਾਂ ਦੋਸਤੋ। ਵੈਸੇ ਵੀਡੀਓ ਆਪਣੀ ਪਹਿਲੀ, ਇੱਕ ਵਾਰੀ ਮੈਂ ਜ਼ਿਕਰ ਕਰ ਦਿੰਦਾ, ਵੀਡੀਓ ਆਪਣੀ ਪਹਿਲੀ ਆ ਇਸ ਘਰ ਤੋਂ ਤੇ ਪਰ ਵੀਰ ਦਾ ਪਸ਼ੂ ਕਿੱਤਾ ਜਿਹੜਾ ਦੋਸਤੋ ਪਸ਼ੂ ਵਪਾਰ ਕਿੱਤੇ ਦਾ ਕੰਮ ਆ, ਉਹ ਕਾਫੀ ਲੌਂਗ ਟਾਈਮ ਤੋਂ ਕਰਦੇ ਆ ਰਹੇ ਨੇ। ਤੇ ਵੀਡੀਓ ਦੋਸਤੋ ਹੋਰ ਚੈਨਲਾਂ ਦੇ ਉੱਪਰ ਵੀ ਤੁਸੀਂ ਪਹਿਲਾਂ ਕਾਫੀ ਦੇਖਦੇ ਰਹੇ ਹੋਵੋਗੇ, ਠੀਕ ਆ ਜੀ। ਸੋ ਵੱਖ-ਵੱਖ ਚੈਨਲਾਂ ਦੇ ਉੱਪਰ ਵੀਡੀਓ ਵੀਰ ਹੁਣੀ ਪਾਉਂਦੇ ਰਹੇ ਤੇ ਪਸ਼ੂ ਆਪਣੇ ਜਿਹੜੇ ਆ ਸੇਲ ਕਰਦੇ ਰਹੇ ਨੇ। ਸੋ ਬੈਕਗ੍ਰਾਉਂਡ ਦੀ ਵੀਰ ਬਾਕੀ ਪੂਰੀ ਡਿਟੇਲ ਜਿਹੜੀ ਆ ਵਪਾਰ ਲਾਈਨ ਦੀ ਬੈਕਗ੍ਰਾਉਂਡ ਆ, ਉਹ ਪੂਰੀ ਡਿਟੇਲ ਆਪਾਂ ਵੀਰ ਲਾਡੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਨੰਬਰ ਹਰ ਵਾਰ ਦੀ ਤਰ੍ਹਾਂ ਓਨਰ ਦੇ ਮਾਲਕ ਦੇ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਰਹਿਣਗੇ। ਇੱਕ ਵਾਰੀ ਦੋਸਤੋ ਮੈਂ ਤੁਹਾਨੂੰ ਐਡਰੈਸ ਫਿਰ ਦੁਬਾਰਾ ਤੋਂ ਜਿਹੜਾ ਕਨਫਰਮ ਕਰਾ ਦਿੰਦਾ। ਪਿੰਡ ਠੱਠਾ ਕਿਸ਼ਨ ਸਿੰਘ ਤੁਸੀਂ ਜਿਹੜੀ ਵਿਜ਼ਿਟ ਕਰਨੀ ਆ। ਸੰਤੂ ਵਾਲਾ ਪਿੰਡ ਬਿਲਕੁਲ ਨਜ਼ਦੀਕ ਆ, ਲੌਕਾ ਪਿੰਡ ਥੋੜੀ ਦੂਰੀ ਤੇ ਆ। ਇੱਕ ਪਾਸੇ ਦੋਸਤੋ ਨਰੰਗ ਸਿੰਘ ਵਾਲਾ ਪਿੰਡ ਆ ਜਾਂਦਾ ਹੈ ਤੇ ਕੱਚਰ ਭੰਨ ਪਿੰਡ ਆ ਜਾਂਦਾ। ਸੋ ਜੀਰੇ ਤੋਂ ਜੇਕਰ ਦੂਰੀ ਦੀ ਗੱਲ ਕਰੀਏ ਦਸ ਕੁ ਕਿਲੋਮੀਟਰ ਦੀ ਦੂਰੀ ਆ। ਮਖੂ ਸ਼ਹਿਰ ਤਕਰੀਬਨ ਕੋਈ ਦਸ ਕਿਲੋਮੀਟਰ ਦੀ ਆ ਦੂਰੀ ਤੇ ਮੱਲਾਂ ਵਾਲੇ ਤੋਂ ਵੀ ਤਕਰੀਬਨ ਕੋਈ ਦਸ ਕਿਲੋਮੀਟਰ ਦੀ ਦੂਰੀ ਆ। ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ ਜਿਹੜਾ ਦੋਸਤੋ ਇਹ ਪਿੰਡ ਆ। ਬਾਕੀ ਪੂਰੀ ਡਿਟੇਲ ਦੇ ਲਈ ਵੀਰ ਦੇ ਕੋਲ ਚੱਲਾਂਗੇ ਦੋਸਤੋ। ਤੇ ਜੇਕਰ ਕੋਈ ਵੀਰ ਜੀਰੇ ਤੋਂ ਆ ਰਿਹਾ ਤੇ ਉਹ ਵੀ ਆਪਾਂ ਤੁਹਾਨੂੰ ਨੋਟ ਕਰਾ ਦਿੰਦੇ ਆ। ਬੋਤੀਆਂ ਬੋਤੀਆਂ ਵਾਲਾ ਅਗਲਾ ਪਿੰਡ ਕੱਚਰ ਭੰਨ, ਇੱਧਰ ਦੀ ਵੀ ਤੁਸੀਂ ਆ ਸਕਦੇ ਜੇ। ਬੋਤੀਆਂ ਵਾਲੇ ਤੋਂ ਤੁਸੀਂ ਸੰਤੂ ਵਾਲਾ ਤੇ ਸੰਤੂ ਵਾਲੇ ਤੋਂ ਤੁਸੀਂ ਪਿੰਡ ਠੱਠਾ ਕਿਸ਼ਨ ਸਿੰਘ ਵੀ ਵਿਜ਼ਿਟ ਕਰ ਸਕਦੇ ਜੇ। ਤੇ ਮਖੂ ਤੋਂ ਕਿਸੇ ਵੀਰ ਨੇ ਆਉਣਾ, ਜੇਕਰ ਕੋਈ ਮਾਝੇ ਏਰੀਏ ਤੋਂ ਆ ਰਿਹਾ ਵੀਰ ਤੇ ਮਖੂ ਤੁਸੀਂ ਵਿਜ਼ਿਟ ਕਰੋਗੇ ਦੋਸਤੋ ਸਦਰ ਵਾਲਾ ਤੇ ਘੁੱਦੂ ਵਾਲਾ ਪਿੰਡ ਤੇ ਲੋਕਾ, ਤੇ ਲੋਕੇ ਤੋਂ ਤੁਸੀਂ ਵਿਜ਼ਿਟ ਪਿੰਡ ਕਰ ਸਕਦੇ ਜੇ ਠੱਠਾ ਕਿਸ਼ਨ ਸਿੰਘ, ਠੀਕ ਹੈ ਜੀ। ਸੋ ਇਹ ਦੋਸਤੋ ਐਡਰੈਸ ਆ। ਸੋ ਚਾਰ ਚੁਫੇਰਿਓਂ ਹਰ ਪਾਸਿਓਂ ਰੋਡ ਸੜਕ ਲੱਗਦੀ ਹੈ ਤੇ ਮੇਰਾ ਵੀਰ ਤੁਸੀਂ ਵਿਜ਼ਿਟ ਕਰ ਸਕਦੇ ਜੇ। ਤੇ ਬਾਕੀ ਗੱਲਬਾਤ ਦੇ ਲਈ ਚੱਲਦੇ ਆ ਵੀਰ ਲਾਡੀ ਦੇ ਕੋਲ, ਪੁੱਛਦੇ ਆ। ਇੱਕ ਬਹੁਤ ਜਿਹੜਾ ਦੋਸਤੋ ਕੀਮਤੀ ਹੀਰਾ ਵੀਰ ਨੇ ਜਿਹੜਾ ਹੁਣ ਸੇਲ ਕਰਨਾ, ਬਹੁਤ ਖੂਬਸੂਰਤ ਝੋਟੀ ਤੁਹਾਨੂੰ ਦਿਖਾਵਾਂਗੇ। ਸੋ ਕਿਸ ਸੀਮਨ ਦੀ ਇਹ ਜਿਹੜੀ ਦੋਸਤੋ ਖੁਦ ਆਪ ਆ ਕਿ ਕਿਸ ਸੀਮਨ ਤੋਂ ਗੱਭਣ ਆ, ਉਹ ਜਿੰਨੀ ਵੀ ਡਿਟੇਲ ਆ, ਜਿੰਨਾ ਵੀ ਰਿਕਾਰਡ ਵੀਰ ਦੇ ਕੋਲ ਹੈਗਾ ਅੱਜ ਮੌਜੂਦ, ਉਹ ਆਪਾਂ ਨੂੰ ਦੱਸ ਦੂਗਾ, ਠੀਕ ਆ ਜੀ। ਤੇ ਬਿਲਕੁਲ ਤੁਹਾਡੇ ਸਾਹਮਣੇ ਪੇਸ਼ ਕਰ ਦਿੰਦੇ ਆ। ਸਭ ਤੋਂ ਪਹਿਲਾਂ ਵੀਰ ਲਾਡੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਜੀ ਠੀਕ ਠਾਕ ਜੇ?
ਹਾਂ ਵਧੀਆ ਜੀ, ਤੁਸੀਂ ਸੁਣਾਓ?
ਬਹੁਤ ਵਧੀਆ ਵੀਰ ਜੀ।
ਹਾਂਜੀ।
ਅੱਛਾ ਲਾਡੀ ਵੀਰ, ਜਿੱਦਾਂ ਆਪਾਂ ਆਪਣੇ ਭੈਣ ਭਰਾਵਾਂ ਸੱਜਣਾਂ ਨੂੰ ਦੱਸਿਆ ਵਪਾਰ ਦਾ ਤੁਹਾਡਾ ਕਿੱਤਾ ਤੇ ਕਿੱਤਾ ਵੀ ਬੜਾ ਪੁਰਾਣਾ ਜੀ,
ਹਾਂਜੀ ਹਾਂਜੀ, ਬਹੁਤ ਪੁਰਾਣਾ, ਪੰਦਰਾਂ ਸਾਲ ਤੋਂ ਉੱਤੇ ਹੈ ਜੀ ਹੋ ਗਿਆ।
ਪੰਦਰਾਂ ਸਾਲ ਤੋਂ ਉੱਪਰ ਹੀ ਹੋ ਗਿਆ ਸਮਾਂ।
ਹਾਂਜੀ,
ਠੀਕ ਹੈ ਵੀਰੇ। ਤੇ ਜ਼ਿਆਦਾਤਰ ਫਿਰ ਆਪਣੇ ਕੋਲ ਮੱਝਾਂ ਝੋਟੀਆਂ ਇਸੇ ਤਰ੍ਹਾਂ ਮੋਹਰਾ ਨਸਲ ਬਰੀਡ ਦੀਆਂ ਆਉਂਦੀਆਂ ਰਹੀਆਂ ਜਾਂ ਗਾਵਾਂ ਵੈੜਾਂ ਹਰ ਇੱਕ ਤਰ੍ਹਾਂ ਦੀ ਕੁਆਲਿਟੀ ਆਉਂਦੀ ਰਹੀ ਆ?
ਹਰੇਕ ਤਰ੍ਹਾਂ ਦੀ ਮੱਝ ਝੋਟੀ ਚੰਗੀ ਤੇ ਵਹਿੜ ਵੀ ਚੰਗੀ ਤੋਂ ਚੰਗੀ।
ਠੀਕ ਹੈ ਜੀ। ਅੱਛਾ, ਤੇ ਫਿਲਹਾਲ ਇੱਕ ਵਾਰੀ ਤੁਸੀਂ ਦੱਸਤਾ ਸੀ ਵੀ ਤਕਰੀਬਨ ਕੋਈ ਪੰਜ ਛੇ ਸੱਤ ਕੁ ਮਹੀਨੇ ਕੰਮ ਆਪਾਂ ਸਟਾਪ ਕਰਤਾ ਸੀਗਾ।
ਹਾਂਜੀ, ਉਹ ਘਰ ਦਾ ਮਕਾਨ ਤਿਆਰ ਕਰ ਰਹੇ ਸੀਗੇ ਤੇ ਉਦੋਂ ਨਹੀਂ ਸੀ ਸੂਤ ਆਉਂਦਾ ਜੀ।
ਠੀਕ ਹੈ ਜੀ।
ਹੁਣ ਸੰਧੂ ਸਾਹਿਬ ਇਸੇ ਕਰਕੇ ਹੁਣ ਫੇਰ ਚਲਾਇਆ ਤੇ ਵੀਡੀਓ ਇਸੇ ਕਰਕੇ ਤੁਹਾਡੀ ਚੈਨਲ ਤੇ ਪਾਉਣ ਲੱਗੇ ਆ ਵੀ ਗਾਹਕਾਂ ਨੂੰ ਪਤਾ ਲੱਗ ਜੇ ਵੀ ਕੰਮ ਫੇਰ ਸ਼ੁਰੂ ਕਰਤਾ ਜੀ।
ਆ ਬਿਲਕੁਲ ਜੀ, ਸਹੀ ਹੈ ਜੀ।
ਹਾਂਜੀ,
ਅੱਛਾ ਵੀਰ, ਅੱਜ ਜਿਹੜੀ ਆਪਾਂ ਇਹ ਝੋਟੀ ਸੇਲ ਕਰਦੇ ਪਏ ਆ, ਤੇ ਆਪਾਂ ਚਲੋ ਜਿੱਦਾਂ ਕਿ ਆਪਣਾ ਸੇਲ ਪਰਚੇਜ ਦਾ ਕੰਮ ਆ ਤੇ ਅੱਗੋਂ ਆਪਣੇ ਕੋਲ ਵਪਾਰ ਲਾਈਨ 'ਚ ਹੀ ਆਈ ਆ, ਤੇ ਕੀ ਡਿਟੇਲ ਆ ਪਿੱਛੋਂ, ਕੀ ਰਿਕਾਰਡ ਆ, ਝੋਟੀ ਆਪ ਇਹ ਕਿਸ ਸੀਮਨ ਦੀ ਹੈ?
ਹਾਂਜੀ, ਵਪਾਰ ਲੈਣ ਚ ਆਈ ਸੰਧੂ ਸਾਹਿਬ। ਇਹ ਸੰਧੂ ਸਾਹਿਬ ਹਰਿਆਣੇ ਦੀਆਂ ਮੱਝਾਂ ਬੰਦਿਆਂ ਕੋਲੇ ਆਪਣੇ ਲਿਹਾਜ਼ ਵਾਲੇ ਬੰਦੇ ਬਹੁਤ ਵਧੀਆ, ਉਹਨਾਂ ਤੋਂ ਲਈ ਆ।
ਹਾਂਜੀ,
ਹਰਿਆਣੇ ਦੀਆਂ ਮੱਝਾਂ ਦੀ ਧੀ ਆ ਤੇ ਐਮ ਉਨੱਤੀ ਦੀ ਹੁਣ ਇਹ ਆਪ ਆ, ਤੇ ਇਹ m ਉਨੱਤੀ ਦੀ ਸਰਕਾਰੀ ਸੀਵਨ ਲੱਗਾ ਇਹਨੂੰ।
ਇਹ ਐਮ ਉਨੱਤੀ ਦੀ ਆਪ। ਠੀਕ ਹੈ ਜੀ। ਅੱਗੇ ਨੈਕਸਟ ਗੱਭਣ ਸਰਕਾਰੀ ਸੀਮਨ।
ਹਾਂਜੀ, ਸੀਵਨ ਤੋਂ ਆਈ।
ਠੀਕ ਹੈ ਜੀ। ਤਾਂ ਦੋਸਤੋ ਇਹ ਐਮ ਉਨੱਤੀ ਦੀ ਖੁਦ ਆਪ ਆ ਤੇ ਬਾਕੀ ਪੂਰਾ ਬਾਡੀ ਸਟਰਕਚਰ ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਾਂਗੇ, ਬਾਕੀ ਨਾਲ ਦੀ ਨਾਲ ਗੱਲਬਾਤ ਚੱਲੀ ਜਾਊਗੀ।
ਹਾਂਜੀ
ਤੇ ਬਾਕੀ ਫੇਸ ਕੁਆਲਿਟੀ ਵੇਖੋ ਦੋਸਤੋ, ਬਹੁਤ ਸੋਹਣੀ ਫੇਸ ਕੁਆਲਿਟੀ ਆ, ਲੰਬੀ ਗਰਦਨ, ਪਤਲਾ ਫੇਸ ਤੇ ਕੁੰਡੀ ਚੂਰ, ਜਿੱਦਾਂ ਆਪਾਂ ਨਾਰਮਲੀ ਗੱਲ ਕਰਦੇ ਜਾਂ ਇੱਕ ਬਰੀਡ ਵੇਖਦੇ ਆ ਮੋਹਰਾ ਦੀ। ਠੀਕ ਹੈ ਜੀ। ਬੈਕ ਸਾਈਡ ਤੋਂ ਬਿਲਕੁਲ ਮੱਥੇ ਦੇ ਨਾਲ ਟੱਚ ਸਿੰਘ, ਛੋਟਾ ਗੁਲਾਈ ਦੇ ਵਿੱਚ ਸਿੰਘ ਆ ਪੂਰਾ। ਤੇ ਪਿੱਛੋਂ ਦੋਸਤੋ ਇੱਕ ਵਾਰੀ ਤੁਹਾਨੂੰ ਮੈਂ ਬੈਕ ਸਾਈਡ ਤੋਂ ਦਿਖਾਉਣਾ। ਸੋ ਲੇਵੇ ਆਰਡਰ ਦੀ ਕੁਆਲਿਟੀ ਬਹੁਤ ਜ਼ਿਆਦਾ ਖੂਬਸੂਰਤ ਆ। ਸੋ ਜਦੋਂ ਆਪਾਂ ਤੁਹਾਨੂੰ ਥੋੜਾ ਤੋੜ ਕੇ ਵੀ ਐਨੀਮਲ ਜਦੋਂ ਦਿਖਾਉਣੇ ਆ, ਉਦੋਂ ਤੁਹਾਨੂੰ ਵਧੇਰੇ ਗੱਲਬਾਤ ਸਮਝ ਆਊਗੀ। ਠੀਕ ਹੈ ਜੀ। ਤੇ ਬਾਕੀ ਤਿਆਰੀ ਦੀ ਵੀ ਆਪਾਂ ਵੀਰ ਤੋਂ ਪੁੱਛ ਲਾਂਗੇ ਕਿੰਨੇ ਕੁ ਦਿਨ ਹਜੇ ਪਏ ਤੇ ਸੂਣ ਦੇ ਵਿੱਚ। ਤੇ ਬਾਕੀ ਬਹੁਤ ਖੂਬਸੂਰਤ ਕੁਆਲਿਟੀ ਐਮ ਉਨੱਤੀ ਦੀ ਦੋਸਤੋ ਇਹ ਜਿਹੜੀ ਝੋਟੀ ਵੀਰ ਸੇਲ ਕਰਦਾ ਪਿਆ। ਤੇ ਮੈਨੂੰ ਲੱਗਦਾ ਦੋਸਤੋ ਜਿਹੜਾ ਕੋਈ ਵੀਰ ਕੇ ਨਸਲ ਬਰੀਡ ਤੇ ਕੰਮ ਕਰਨਾ ਚਾਹੁੰਦਾ ਤੇ ਜਾਂ ਕੋਈ ਚੰਗਾ ਪਸ਼ੂ ਰੱਖਣ ਦਾ ਸ਼ੌਕੀਨ ਆ, ਤੇ ਤੁਸੀਂ ਜ਼ਰੂਰ ਹੱਥ ਪਾਓਗੇ। ਠੀਕ ਹੈ ਜੀ। ਬਹੁਤ ਖੂਬਸੂਰਤ ਕੁਆਲਿਟੀ ਹੈ। ਤੇ ਵੀਰ ਇਹ ਤੇ ਦਿਨਾਂ ਦੀ ਗੱਲ ਕਰ ਲਈਏ, ਗੱਭਣ ਆਗਾ, ਤਿਆਰੀ ਵਾਲੀ ਆ, ਦਿਨ ਪੂਰੇ ਹੋ ਗਏ ਹੋਣਗੇ ਵੈਸੇ?
ਹਾਂਜੀ, ਦਿਨ ਪੂਰੇ ਆ ਜੀ ਸੰਧੂ ਸਾਹਿਬ, ਤੇ ਲਿਜਾਣ ਨੂੰ ਲੈ ਜੇ ਦੋ ਦਿਨ ਲੈ ਜੇ, ਇੱਕ ਦਿਨ ਲੈ ਜੇ, ਉਹ ਇਹ ਮੈਂ ਝੋਟੀ ਤੇ ਡਿਪੈਂਡ ਆ ਜੀ।
ਹਾਂਜੀ, ਠੀਕ ਆ ਜੀ।
ਹਾਂ, ਤੇ ਝੋਟੀ ਉਵੇਂ ਤਿਆਰ ਆ, ਤੁਹਾਡੇ ਸਾਹਮਣੇ ਆ ਜੀ, ਤੇ ਦਿਨ ਪੂਰੇ ਝੋਟੀ ਦੇ ਜੀ।
ਹਾਂ, ਅੱਛਾ ਅੱਛਾ ਵੀਰ ਲਾਡੀ, ਜਿਹੜੇ ਹਿਸਾਬ ਨਾਲ ਪਲੀ ਸੰਭੀ ਆ, ਕੋਈ ਸ਼ੱਕ ਨਹੀਂਗਾ, ਚਲੋ ਵੀਰਾਂ ਨੂੰ ਵੇਖਦਿਆਂ ਸਾਰੀ ਪਤਾ ਲੱਗ ਜਾਣਾ।
ਹਾਂਜੀ ਹਾਂਜੀ
ਤੇ ਵੈਸੇ ਉਮੀਦ ਕਰਦੇ ਆ ਵੀ ਹਜੇ ਪੁੜੇ ਪੜੇ ਥੋੜੇ ਜਿਹੇ ਨਵਾਉਣੇ ਸ਼ੁਰੂ ਕੀਤੇ ਵੀ ਦੋ ਤਿੰਨ ਦਿਨ ਕੱਢ ਵੀ ਸਕਦੀ ਆ।
ਹਾਂਜੀ, ਕੱਢ ਵੀ ਸਕਦੀ ਆ, ਤੇ ਪਰ ਜੇ ਤਿਆਰੀ ਆ ਵੇਖੀਏ ਤੇ ਸੂ ਵੀ ਸਕਦੀ ਆ, ਤੇ ਤਾਂ ਵੀ ਕੋਈ ਗੱਲ ਨਹੀਂ।
ਹਾਂ ਬਿਲਕੁਲ। ਤਾਂ ਦੋਸਤੋ ਵੈਸੇ ਤਿਆਰੀ ਜਿਹੜੀ ਆਲਮੋਸਟ ਕੰਪਲੀਟ ਆ ਤੇ ਤਕਰੀਬਨ ਥਣ ਥੁਣ ਦੀ ਵਿੱਥੀ ਵਿਰਲ ਇੱਕ ਵਾਰੀ ਆਪਾਂ ਤੁਹਾਨੂੰ ਦਿਖਾਵਾਂਗੇ ਨੇੜੇ ਤੋਂ।
ਹਾਂ,
ਬਹੁਤ ਖੂਬਸੂਰਤ ਵਿੱਥਾਂ ਨੇ, ਵਿਰਲਾਂ ਬਹੁਤ ਸੋਹਣੀਆਂ। ਇਹ ਪੂਰਾ ਹੱਥੀ ਚਵਾਈ ਵਾਲਾ ਥਣ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਇੱਕ ਸਾਰ ਲੇਵਾ। ਠੀਕ ਆ ਜੀ। ਬਹੁਤ ਖੂਬਸੂਰਤ ਕੁਆਲਿਟੀ ਦੇ ਵਿੱਚ। ਤੇ ਕੁਝ ਕੁ ਜਿਹੜੇ ਦੋਸਤੋ ਪਿੱਛੋਂ ਕੋਈ ਮੋਹਰਾ ਦੇ ਵਿੱਚ ਜਿੱਦਾਂ ਇੱਕ ਨਸਲ ਬਰੀਡ ਦੇ ਵਿੱਚ ਪਾਸ ਆ ਜਾਂਦਾ ਵੀ ਦੋ ਤਿੰਨ ਤੋਂ ਚਾਰ ਇੰਚ ਜਿਹੜੀ ਪੂਛ ਵਾਈਟ ਆ। ਓਵਰਆਲ ਬਾਕੀ ਸਾਰੀ ਬਲੈਕ, ਸ਼ਾਹੀ ਸ਼ੂਈ ਬਹੁਤ ਜ਼ਿਆਦੀ ਆ, ਬਾਕੀ ਚਮਕ ਦਮਕ ਪੂਰੀ ਆ, ਤੁਸੀਂ ਵੇਖ ਸਕਦੇ ਜੇ। ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਹੈ। ਠੀਕ ਹੈ ਜੀ।
ਪਿੰਡਾਂ ਦਾ ਸੰਧੂ ਸਾਹਿਬ ਵੇਖੋ ਤੁਸੀਂ, ਜਿਵੇਂ ਜਿੱਥੋਂ ਮਰਜ਼ੀ ਫੜ ਲਓ ਜੀ।
ਹਾਂਜੀ
ਆਹ ਲਓ ਜੀ, ਇੰਨੀ ਨਰਮ ਆ ਜੀ।
ਬਿਲਕੁਲ ਜੀ। ਠੀਕ ਆ ਵੀਰ ਜੀ, ਇੱਕ ਵਾਰੀ ਮਾੜਾ ਖੋਲ ਕੇ ਤੋੜ ਕੇ ਦਿਖਾ ਦਈਏ ਵੀਰਾਂ ਨੂੰ।
ਹਾਂਜੀ ਸੰਧੂ ਸਾਹਿਬ,
ਬਹੁਤ ਚੰਗਾ ਜਿਹੜਾ ਦੋਸਤੋ ਪਸ਼ੂ ਧਨ ਆ। ਸੋ ਮੋਹਰਾ ਬਰੀਡ ਦੇ ਪਸ਼ੂ ਖਰੀਦਣ ਵਾਲੇ ਜਿਹੜੇ ਵੀਰ ਚਾਹਵਾਨ ਆਪਣੇ, ਤੇ ਜ਼ਰੂਰ ਇੱਕ ਵਾਰੀ ਤੁਸੀਂ ਇੱਕ ਵਾਰੀ ਵੇਖ ਲਿਆ ਜੇ, ਦੋ ਵਾਰੀ ਵੀਡੀਓ ਨੂੰ ਵੇਖ ਲਿਆ ਜੇ। ਸੋ ਪਸ਼ੂ ਜਿਹੜਾ ਦੋਸਤੋ ਖਰੀਦਣ ਵਾਲਾ ਕੋਈ ਵੀਰ ਡੇਅਰੀ ਦੇ ਮਤਲਬ ਲਈ ਪਾਉਣਾ ਚਾਹੁੰਦਾ ਪਸ਼ੂ ਐਨੀਮਲ ਚੰਗਾ, ਉਹ ਤੁਸੀਂ ਪਾ ਸਕਦੇ ਜੇ। ਅੱਛਾ ਵੀਰ, ਇਹਦੀ ਪਹਿਲੇ ਸੂਬੇ ਦੀ ਕੋਈ ਮਿਲਕਿੰਗ ਬਾਰੇ ਦੱਸਿਆ ਸੀ ਪਿੱਛੋਂ ਆਪਾਂ ਨੂੰ ਕੁਛ?
ਇਹ ਸੰਧੂ ਸਾਹਿਬ ਪਹਿਲੇ ਸੂਏ ਇਹਨੇ ਚੌਦਾਂ ਲੀਟਰ ਦਿੱਤਾ ਜੀ।
ਚੌਦਾਂ ਕੁ ਲੀਟਰ।
ਹਾਂਜੀ, ਚੌਦਾਂ ਲੀਟਰ ਦਿੱਤਾ ਜੀ।
ਠੀਕ ਹੈ ਜੀ,
ਤੇ ਬਾਕੀ ਐਤਕੀ ਵੇਖੋ ਜੀ ਤੁਹਾਡੇ ਸਾਹਮਣੇ ਆ।
ਬਿਲਕੁਲ ਜੀ।
ਗਾਂ ਅਗਲੇ ਦੀ ਸਾਂਭ ਆਈ ਅਠਾਰਾਂ ਵੀ ਚੋ ਸਕਦਾ ਤੇ ਵੀਹ ਵੀ ਚੋ ਸਕਦਾ ਤੇ ਸੋਲਾਂ ਵੀ ਚੋ ਸਕਦਾ ਜੀ।
ਬਿਲਕੁਲ ਜੀ। ਅੱਗੇ ਸੇਵਾ ਪਹੁੰਚ ਅਗਲੇ ਦੀ, ਜਿੰਨੀ ਚੰਗੀ ਸੇਵਾ ਰਹੀ ਦੁੱਧ ਕਰਮਾਂ ਵਾਲੀ ਕਰ ਦੂਗੀ।
ਹਾਂਜੀ, ਪਹੁੰਚ ਆ ਜੀ। ਹਾਂਜੀ, ਠੰਡੀ ਜੈਲੀ ਇੰਨੀ ਆ, ਜਿੱਥੇ ਮਰਜ਼ੀ ਡੱਕ ਲਓ, ਜੋ ਮਰਜ਼ੀ ਕਰ ਲਓ ਜੀ, ਐਡੀ ਝੋਟੀ ਠੰਡੀ।
ਬਾਕੀ ਸਹੀ ਹੈ ਜੀ। ਤੇ ਅ- ਅਸਲ ਦੇ ਵਿੱਚ ਵੀਰ ਫਿਰ ਚਲੋ ਤੁਸੀਂ ਵਪਾਰ ਬਹੁਤ ਲੰਮਾ ਟਾਈਮ ਕਰਦੇ ਰਹੇ ਜੇ, ਤੇ ਹੁਣ ਵੀ ਤਕਰੀਬਨ ਚਲੋ ਤੁਸੀਂ ਵੇਚੀ ਕੰਟੀਨਿਊ ਤੁਰਿਆ ਆ ਰਿਹਾ ਆਪਣੇ ਕੋਲ।
ਹਾਂਜੀ ਹਾਂਜੀ
ਤੇ ਠੰਡੇ ਧੀਰੇ ਪਸ਼ੂ, ਨਸਲ ਬਰੀਡ ਵਾਲੇ ਵੈਸੇ ਪਸ਼ੂ ਠੰਡੇ ਧੀਰੇ ਹੋਣਗੇ ਜ਼ਿਆਦਾ, ਲੁਸ਼ੂ ਲੁਸ਼ੂ ਕਰਨ ਵਾਲੇ ਕ੍ਰੋਸ ਪਸ਼ੂ ਹੋ ਜਾਂਦੇ ਆ।
ਹਾਂਜੀ ਹਾਂਜੀ। ਨਾ ਜੀ ਨਾ ਜੀ, ਆਪਾਂ ਨਸਲ ਵਾਲਾ ਪਸ਼ੂ ਗਾਂ ਵੀ ਬਰੀਡ ਵਾਲੀ ਲਈਦੀ ਆ ਜੀ, ਮੈਂ ਵੀ ਬਰੀਡ ਵਾਲੀ, ਮੈਂ ਤਾਂ ਅਸੀਂ ਸ਼ੌਂਕ ਨਾਲ ਲੈਂਦੇ ਆ ਜੀ, ਬਾਹਲੀ ਜਿਹੜੀ ਚੰਗੀ ਮਨ ਨੂੰ ਜੱਚੀ।
ਹਾਂਜੀ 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 ਐਨੂੰ ਵੀ ਤੋਰਦੇ ਜੇ ਇੱਕ ਵਾਰੀ।
ਹਾਂਜੀ
ਆਓ ਦੋਸਤੋ, ਇੱਕ ਵਾਰੀ ਆ ਤੁਸੀਂ ਅਹ, ਬਹਿਣੀ ਵਾਲੀ ਸਾਈਡ ਤੋਂ ਮੈਂ ਤੁਹਾਨੂੰ ਦਿਖਾ ਰਿਹਾ। ਸੋ ਵੰਡ ਵੁੰਡ ਆਪਸੀ ਥਣਾਂ ਦੀ ਬਹੁਤ ਜ਼ਿਆਦਾ ਸੋਹਣੀ ਤੇ ਬਿਲਕੁਲ ਟਿਕਾਣੇ ਤੇ ਜਿਹੜਾ ਦੋਸਤੋ ਹਵਾਨਾ ਚੱਡਾ ਲੱਗਾ ਕਰਮ ਵਾਲੀ ਨੂੰ, ਠੀਕ ਹੈ ਜੀ। ਸੋ ਓਨਾ ਹੀ ਅੱਗੇ ਆ ਤੇ ਓਨਾ ਹੀ ਪਿੱਛੇ। ਸੋ ਬਣਤਰ ਲੇਵੇ ਦੀ, ਸੋ ਫੁੱਲ ਬਾਡੀ ਬਣਤਰ ਬਹੁਤ ਜ਼ਿਆਦਾ ਖੂਬਸੂਰਤ, ਢਾਂਚਾ ਢੂੰਚਾ ਝੋਟੀ ਦਾ ਬਹੁਤ ਵਧੀਆ ਤੇ ਪੂਰੀ ਮਜ਼ਬੂਤ, ਲੰਬੀ ਲੰਬੀ ਪੂਰੀ ਆ ਤੇ ਕੱਦ ਵੀ ਬਹੁਤ ਸੋਹਣਾ, ਠੀਕ ਹੈ ਜੀ। ਅੱਛਾ ਵੀਰ ਲਾਡੀ, ਇੱਕ ਇਹ ਵੀ ਦੱਸ ਦਈਏ, ਮੰਨ ਲਓ ਵੀ ਜਿੱਥੋਂ ਵੀ ਆਈ ਆ, ਮੋਸਟਲੀ ਕੀ ਆ ਵੀ ਇਹੋ ਜਿਹਾ ਪਸ਼ੂ ਵੇਖਦੇ ਅ, ਕਈ ਵੀਰ ਵਪਾਰੀ ਆ, ਚਾਹੇ ਘਰੋਂ ਕੋਈ ਸੇਲ ਕਰਦਾ ਤੇ ਉਸੇ ਵੇਲੇ ਫਟਾਕ ਦੇ ਨੇ ਕਹਿ ਦਿੰਦਾ ਵੀ ਹਰਿਆਣੇ ਤੋਂ ਆਈ ਆ।
ਹਾਂਜੀ।
ਤੁਸੀਂ ਦੱਸ ਰਹੇ ਸੀ ਵੀ ਇਹ ਤਾਂ ਅ, ਮਤਲਬ ਵੀ ਬੈਕਗ੍ਰਾਉਂਡ ਜਿਹੜੀ ਆ ਬੇਸ਼ੱਕ ਇਹਦੀ ਮਦਰ ਦੀ ਬੇਸ਼ੱਕ ਹਰਿਆਣੇ ਤੋਂ ਆ।
ਹਰਿਆਣੇ ਦੀ ਆ ਜੀ। ਉਹਨਾਂ ਬੰਦਿਆਂ ਕੋਲੇ ਜਿਹੜੀਆਂ ਬੈਕਗ੍ਰਾਉਂਡ ਵਾਲੀਆਂ ਮੱਝਾਂ ਸਾਰੀਆਂ ਹਰਿਆਣੇ ਦੀਆਂ ਜੀ, ਇਹ ਇੱਥੋਂ ਦੀ ਜੰਪ ਵਾਲਾ।
ਹਾਂਜੀ, ਇਹ ਝੋਟੀ ਉਹਨਾਂ ਤੇ ਮਤਲਬ ਕਿ ਪੇਟੋਂ ਆ ਜਿਹੜੀਆਂ ਉਧਰੋਂ ਆਈਆਂ ਸੀ, ਇਹਦੀ ਪੈਦਾਇਸ਼ ਇੱਧਰ ਦੀ ਆਪਣੇ ਪੰਜਾਬ 'ਚ ਹੀ ਆ।
ਹਾਂਜੀ, ਪਦੈਸ਼ ਇੱਧਰ ਹੋਈ ਆ ਤੇ ਇਹ ਆਪ ਗਾਂ m29 ਦੀਆਂ ਗਾਂ ਬਈ, ਉਹਨਾਂ ਕੋਲੇ ਬਾਹਲਾ ਮਾਲ ਜ਼ਿਆਦਾ ਚੰਗਾ।
ਹਾਂਜੀ ਹਾਂਜੀ
ਅਸੀਂ ਚ ਝੋਟੀ ਜਿਹੜੀ ਮੈਂ ਲੈਂਦੇ ਆ ਜੀ, ਸ਼ੌਂਕ ਨਾਲ ਲੈਂਦੇ ਆ, ਜਿਹੜੀ ਚੰਗੀ ਹੋਵੇ, ਹਰੇਕ ਮੈਂ ਨਹੀਂ ਇਹੀ ਲੈਂਦੇ।
ਹਾਂਜੀ ਬਿਲਕੁਲ ਬਿਲਕੁਲ
ਅਸੀਂ ਤਾਂ ਜ਼ਿਆਦਾਤਰ ਗਾਂ ਦਾ ਕਰਦੇ ਆ ਤੇ ਪਰ ਝੋਟੀ ਉਹ ਲਈਦੀ ਜਿਹੜੀ ਵੀ ਸ਼ੌਂਕ ਨਾਲ ਹਰੇਕ ਬੰਦੇ ਦੇ ਮਨ ਨੂੰ ਲੱਗੇ।
ਸਹੀ ਹੈ ਜੀ। ਤਾਂ ਦੋਸਤੋ ਅ, ਜਿਵੇਂ ਇੱਕ ਗੱਲ ਕਰਦੇ ਵੀ ਪੂਰਾ ਤਿੜਿਆ ਪਸ਼ੂ ਆ ਵੀ ਜਿਹੜਾ ਕਹਿੰਦਾ ਕਹਾਉਂਦਾ ਪਸ਼ੂ ਵੀਰਾਂ ਦਾ ਵੀ ਉਹ ਆਪਾਂ ਕਿੱਲੇ ਤੇ ਲਿਆ ਕੇ ਸਾਹਮਣੇ ਪੇਸ਼ ਕਰਦੇ ਆ ਵੀਰਾਂ ਦੇ।
ਹਾਂਜੀ,
ਸੋ ਬਾਕੀ ਹੂੰ
ਆਹ ਵੇਨਸ ਵੇਖ ਲਓ ਜੀ, ਪਿੰਡੇ ਤੇ ਕੱਲੀ ਕੱਲੀ ਨਾਲ ਉਵੇਂ ਦਿਸਦੀ ਹੈ ਝੋਟੀ।
ਬਿਲਕੁਲ ਜੀ।
ਆਹ ਵੇਖ ਲਓ, ਕੱਲੀ ਕੱਲੀ ਉਵੇਂ ਵੇਖ ਲਓ।
ਲਓ ਜੀ, ਠੀਕ ਹੈ ਜੀ। ਸੋ ਰਾਜੀ ਆ, ਫੁੱਲ ਵਜਨ ਲੋਡ ਆ, ਠੀਕ ਆ ਜੀ।
ਹਾਂਜੀ,
ਤੇ ਬਣੀ ਥਣੀ ਬਹੁਤ ਸੋਹਣੀ ਪਈ ਆ। ਬਾਕੀ ਦੋ ਤਿੰਨ ਤਿੰਨ ਕੁ ਦਿਨ ਕੱਢ ਜੇ ਉਹ ਇਹਦੇ ਲਈ ਚੰਗਾ ਹੈ, ਬਾਕੀ ਹੋਰ ਵੀ ਥੱਲਿਓਂ ਸੋਹਣਾ ਵਿਖਾਲਾ ਤਿਆਰ ਕਰ ਲੂਗੀ। ਸੋ ਝੋਟੀ ਬਹੁਤ ਸੰਗ- ਅ, ਚੰਗੀ ਦੋਸਤੋ ਸਿੰਗਲ ਹੱਡੀ ਦੇ ਵਿੱਚ। ਸੋ ਮਦਰ ਮੁਦਰ ਦਾ ਰਿਕਾਰਡ ਵੀ ਬਹੁਤ ਚੰਗਾ ਵੀਰ ਦੱਸ ਰਿਹਾ ਸੀ ਵੀ ਅਠਾਰਾਂ ਸਤਾਰਾਂ ਅਠਾਰਾਂ ਲੀਟਰ।
ਅਠਾਰਾਂ ਲੀਟਰ ਤੋਂ ਉਹਨਾਂ ਦੇ ਕੋਲੇ ਮੱਝ ਹੀ ਘੱਟ ਹੈ ਨਹੀਂ ਜੀ, ਅਠਾਰਾਂ ਤੋਂ ਵੀਹ ਪਲੱਸ ਵਾਲੀਆਂ ਹੀ ਹੈ ਜਿੰਨੀਆਂ ਸੰਧੂ ਸਾਹਿਬ ਉਹਨਾਂ ਕੋਲੇ, ਸਾਰੀਆਂ ਹਰਿਆਣੇ ਦੀਆਂ ਮੱਝਾਂ ਹੀ ਹੈ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ। ਅੱਛਾ ਤੇ ਵੀਰ ਇਹਦੀ ਡਿਮਾਂਡ ਕੀ ਕਰਦੇ ਆਪਾਂ?
ਸੰਧੂ ਸਾਹਿਬ ਝੋਟੀ ਦਾ ਮੁੱਲ ਤਾਂ ਕੋਈ ਨਹੀਂ ਜੀ, ਜੋ ਮਰਜ਼ੀ ਕਰ ਲਈਏ, ਜਿਹੋ ਜੀ ਝੋਟੀ ਆ ਜੀ।
ਹਾਂਜੀ ਹਾਂਜੀ
ਆਪਾਂ ਜਾਇਜ਼ ਹੀ ਮੁੱਲ ਕਰਨਾ ਤੇ ਜਾਇਜ਼ ਹੀ ਝੋਟੀ ਦੇ ਦੇਣੀ ਆ।
ਹਾਂਜੀ
ਪਹਿਲੀ ਤੁਹਾਡੀ ਜਾਣੀ ਵੀ ਪਹਿਲੇ ਤੁਹਾਡੇ ਨਾਲ ਵਾਹ ਪਿਆ ਤੇ ਬੋਹਣੀ ਕਰਨੀ ਹੈ ਤੁਹਾਡੀ ਬਸ।
ਅੱਛਾ ਜੀ, ਵੀ ਨਾਲੇ ਕੰਮ ਛੱਡਿਆ ਸੀ ਅੱਠ ਸੱਤ ਮਹੀਨੇ ਤੋਂ।
ਹਾਂਜੀ ਸੰਧੂ, ਕੰਮ ਛੱਡਿਆ ਇਹ ਅੱਠ ਸੱਤ ਮਹੀਨੇ ਹੋ ਗਏ ਬੰਦ ਹੋਏ, ਸ਼ੁਰੂ ਕਰਨਾ ਬਸ।
ਠੀਕ ਹੈ ਜੀ।
ਤੇ ਸੰਧੂ ਸਾਹਿਬ ਇਹਦਾ ਮੁੱਲ ਆ ਜੀ ਦੋ ਲੱਖ ਦਸ ਹਜ਼ਾਰ ਰੁਪਈਆ ਤੇ ਇੱਕ ਨੱਬੇ ਦੀ ਝੋਟੀ ਦੇ ਦਿਆਂਗੇ।
ਓਕੇ, ਇੱਕ ਨੱਬੇ ਦੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਕੋਈ ਸੱਜਣ ਆਪਣਾ ਭੈਣ ਭਰਾ ਚਲੋ ਆਉਂਦਾ ਹੈ ਮਾਨ ਦੇ ਨਾਲ ਹੋਰ ਵੀ ਕਰਦੇ ਆ ਜੀ ਮੌਕੇ ਤੇ, ਜਿੰਨਾ ਵੀ ਹੋ ਸਕਦਾ, ਕੋਈ ਸੌ ਦੋ ਸੌ ਵਾਲਾ ਕੰਮ ਨਹੀਂ ਹੈਗਾ, ਉਹ ਚੰਗੀ ਹੈ।
ਕਰ ਨਹੀਂ ਸੰਧੂ ਸਾਹਿਬ, ਜਿਵੇਂ ਕਹੋਗੇ ਖੁਸ਼ ਕਰਕੇ ਘੱਲਾਂਗੇ ਕਿਸੇ ਨੂੰ, ਮੋੜਦੇ ਨਹੀਂ, ਜਿਵੇਂ ਤੁਸੀਂ ਕਹਿ ਦੋਗੇ ਉਵੇਂ ਕਰ ਦਾਂਗੇ, ਪੂਰੀ ਖੁੱਲੀ ਛੋਟ ਕਰਕੇ ਭੇਜਾਂਗੇ।
ਹਾਂ ਆ ਜ਼ਰੂਰ ਜੀ, ਬਿਲਕੁਲ ਜੀ।
ਹਾਂਜੀ।
ਲਓ ਦੋਸਤੋ, ਇੱਕ ਨੱਬੇ ਦੇ ਵਿੱਚੋਂ ਵੀਰ ਦੱਸ ਰਿਹਾ ਵੀ ਖੁੱਲੀ ਛੋੜ ਛੱਪਾ, ਖੁੱਲਾ ਮਾਨਤਾਨ ਕਰਾਂਗੇ। ਸੋ ਬਾਕੀ ਜਿਹੜੇ ਮੇਰੇ ਵੀਰ ਸ਼ੌਕੀਨ ਆ, ਚਾਹਵਾਨ ਆ, ਕਾਫੀ ਵੀਰ ਸ਼ੌਂਕ ਰੱਖਦੇ ਆ, ਇੱਕ ਨਸਲ ਬਰੀਡ ਤੇ ਗਾਂਹ ਕੰਮ ਕਰਨਾ ਵੀ ਚਾਹੁੰਦੇ ਆ, ਠੀਕ ਹੈ ਜੀ, ਤੇ ਤੁਸੀਂ ਜ਼ਰੂਰ ਇੱਕ ਵਾਰੀ ਹੱਥ ਪਾ ਸਕਦੇ ਜੇ, ਇੱਥੇ ਆਣ ਕੇ ਵੇਖ ਲਿਓ ਅੱਖੀ ਆਪਣੇ। ਤੇ ਬਾਕੀ ਦੋ ਤਿੰਨ ਦਿਨਾਂ ਤੱਕ ਸੂਣ ਦੀ ਬਿਲਕੁਲ ਤਿਆਰੀ ਆ। ਇੱਕ ਵੀਰ ਜੀ ਆਪਣੇ ਨੰਬਰ ਜ਼ਰੂਰ ਕਰ ਦਈਏ ਸਾਂਝੇ।
ਆਪਣਾ ਨੰਬਰ ਹੈ ਜੀ ਚੁਰਾਸੀ ਤਿੰਨ ਇਕਹੱਤਰ ਡਬਲ ਜ਼ੀਰੋ ਛੇ ਸੌ ਛਿਹੱਤਰ।
ਹਾਂਜੀ, ਠੀਕ ਹੈ ਜੀ, ਇੱਕੋ ਨੰਬਰ ਹੀ ਚੱਲਦਾ ਨਾ ਵੀਰ?
ਹਾਂਜੀ ਹਾਂਜੀ, ਇੱਕੋ ਨੰਬਰ ਜੀ।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਤੇ ਪੂਰੀ ਡਿਟੇਲ ਤੁਹਾਨੂੰ ਮਿਲ ਗਈ ਹੈ, ਠੀਕ ਹੈ ਜੀ। ਆਓ ਇੱਥੇ ਆਪਣੀ ਜਿਹੜੀ ਦੋਸਤੋ ਤੁਸੀਂ ਨਰਕ ਪਰਖ ਕਰੋ, ਤਸੱਲੀ ਕਰੋ, ਕਿਉਂਕਿ ਗੱਭਣ ਪਸ਼ੂ ਆ, ਕੋਈ ਵੀਰ ਟਿੱਪ ਕੇ ਤਸੱਲੀ ਕਰਨੀ ਚਾਹੁੰਦਾ ਤੇ ਕਿਉਂਕਿ ਮੋਟੀ ਰਕਮ ਆ ਦੋਸਤੋ, ਤੇ ਬਹੁਤ ਸੋਹਣਾ ਪਸ਼ੂ ਧਨ ਆ। ਫਿਲਹਾਲ ਦੋਸਤੋ ਅੱਜ ਇਸ ਵੀਡੀਓ ਦੇ ਵਿੱਚ ਇੱਕ ਤੁਹਾਨੂੰ ਆਪਾਂ ਇਹ ਝੋਟੀ ਦਿਖਾਉਣੀ ਸੀ m29 ਦੀ ਵੀਰ ਹੋਣਾ ਦੇ ਇਸ ਫਾਰਮ ਤੋਂ, ਇਸ ਕਿੱਲੇ ਤੋਂ। ਪਸ਼ੂ ਇੱਕ ਵਾਰੀ ਤੁਹਾਨੂੰ ਮੋਟਾ ਜਿਹਾ ਕੈਮਰਾ ਮਾਰ ਦਿੰਦੇ, ਜਿੰਨੇ ਵੀ ਵੀਰ ਨੇ ਘਰੇ ਰੱਖੇ ਆ ਸਾਰੇ ਚੰਗੇ ਪਸ਼ੂ ਆ। ਨੀਲੀ ਰਾਵੀ ਤੇ ਮੋਹਰਾ ਦੇ ਵਿੱਚ ਦੋਸਤੋ m ਉਨੱਤੀ ਦੀਆਂ ਝੋਟੀਆਂ ਆਲਰੇਡੀ ਇਹਨਾਂ ਦੇ ਕੋਲ ਹੈਗੀਆਂ ਨੇ। ਪਸ਼ੂ ਜਿਹੜਾ ਘਰੇ ਵੀ ਰੱਖਿਆ ਬਹੁਤ ਚੰਗਾ, ਤੇ ਜਿਹੜੇ ਸੇਲ ਵੀ ਲਿਆ ਕੇ ਕਰਦੇ ਆ ਬਹੁਤ ਚੰਗਾ ਪਸ਼ੂ ਸੇਲ ਲਿਆ ਕੇ ਕਰਦੇ ਆ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।